ਆਮ ਆਦਮੀ ਪਾਰਟੀ ਮਹਿਲਾ ਵਿੰਗ ਜ਼ਿਲ੍ਹਾ ਪ੍ਰਧਾਨ ਪਾਰਸ਼ਦ ਪੂਜਾ ਲੂਥਰਾ ਸਚਦੇਵਾ ਨੇ ਅੱਜ ਆਪਣੀ ਸਮੁੱਚੀ ਟੀਮ ਸਹਿਤ ਫਾਜ਼ਿਲਕਾ ਦੇ ਬੱਲੂਆਣਾ ਹਲਕੇ ਦੇ ਵਿੱਚ ਜਗਦੀਸ਼ ਸਿੰਘ ਕਾਕਾ ਬਰਾੜ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ। ਇਸ ਮੌਕੇ ਪਾਰਸ਼ਦ ਪੂਜਾ ਲੂਥਰਾ ਸਚਦੇਵਾ ਵੱਲੋਂ ਖਾਸ ਤੌਰ ਤੇ ਮਹਿਲਾਵਾਂ ਨਾਲ ਮੀਟਿੰਗ ਕੀਤੀ ਗਈ ਅਤੇ ਉਹਨਾਂ ਨੂੰ ਆਮ ਆਦਮੀ ਪਾਰਟੀ ਦੀਆਂ ਲੋਕ ਭਲਾਈ ਨੀਤੀਆਂ ਤੋਂ ਜਾਣੂ ਕਰਾਇਆ ਗਿਆ। ਇਸ ਮੌਕੇ ਮਹਿਲਾਵਾਂ ਦਾ ਇੱਕ ਵੱਡਾ ਇਕੱਠ ਦੇਖਣ ਨੂੰ ਮਿਲਿਆ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ।
ਮੈਂ ਪੂਜਾ ਲੂਥਰਾ ਸਚ- ਸਚਦੇਵਾ, ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਆਮ ਆਦਮੀ ਪਾਰਟੀ। ਅੱਜ ਅਸੀਂ ਬੱਲੂਆਣਾ ਹਲਕੇ ਤੇ ਅਬੋਹਰ ਦੇ ਅ, ਵਾਰਡਾਂ ਦੇ ਵਿੱਚ ਜਿਹੜੀ ਅੱਜ ਮੀਟਿੰਗ ਕੀਤੀ ਹੈ, ਅ, ਇਹ ਜਿਹੜੀ ਮੀਟਿੰਗ ਹੈ ਉਹ ਮਹਿਲਾ ਵਿੰਗ ਦੇ ਰਿਗਾਰਡਿੰਗ ਜਿਹੜੀ ਲਗਾਤਾਰ ਸਾਡੀ ਚੱਲ ਰਹੀਆਂ ਨੇ, ਤਾਂ ਸਾਨੂੰ ਜਿਹੜੀਆਂ ਸਾਡੀਆਂ ਔਰਤਾਂ ਵੱਲੋਂ ਤੇ ਸਾਰੀ ਜਨਤਾ ਵੱਲੋਂ ਬਹੁਤ ਵਧੀਆ ਜਿਹੜਾ ਹੁੰਗਾਰਾ ਮਿਲ ਰਿਹਾ ਹੈ। ਸਾਡੇ ਜਿਹੜੇ ਲੋਕ ਸਭਾ ਅ, ਦੇ ਉਮੀਦਵਾਰ ਜਗਦੀਸ਼ ਸਿੰਘ ਕਾਕਾ ਬਰਾੜ ਜੀ ਨੇ, ਉਹਨਾਂ ਦੇ ਹੱਕ ਵਿੱਚ ਲਗਾਤਾਰ ਮੀਟਿੰਗਾਂ ਤੇ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਔਰ ਉਹਦੇ ਤਹਿਤ ਹੀ ਜਿਹੜਾ ਸਾਨੂੰ ਹੁੰਗਾਰਾ ਮਿਲ ਰਿਹਾ ਹੈ, ਮੈਂ ਸਾਰੀ ਜਨਤਾ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਨੀ ਆ ਕਿ ਆਪਣਾ ਪਿਆਰ ਤੇ ਸਹਿਯੋਗ ਐਵੇਂ ਹੀ ਬਣਾਏ ਰੱਖਿਓ ਜੇ। ਤੇ ਅੱਜ ਜੀ ਜਿਹੜੀ ਮੀਟਿੰਗ ਹੈ ਉਹ ਸੰਦੀਪ ਅ, ਨੋਖਵਾਲ ਜੀ ਤੇ ਨਾਲ ਹੀ ਵਿਨੋਦ ਭੱਲਾ ਜੀ ਜਿਹੜੇ ਵਾਰਡ ਇੰਚਾਰਜ ਨੇ, ਇਸ ਤੋਂ ਇਲਾਵਾ ਇੱਥੇ ਜਤਿੰਦਰ ਕੌਰ ਜੀ ਬਲਾਕ ਪ੍ਰਧਾਨ, ਸਾਡੇ ਭਾਗਵੰਤੀ ਅ, ਆਂਟੀ ਜੋ ਕਿ ਜ਼ਿਲ੍ਹਾ ਸਕੱਤਰ ਨੇ, ਉਹ ਸਾਰੇ ਇੱਥੇ ਅੱਜ ਮੌਜੂਦ ਨੇ ਤੇ ਨਾਲ ਸਾਡੇ ਪਾਰਟੀ ਦੇ ਹੋਰ ਵੀ ਅਹੁਦੇਦਾਰ ਸਾਹਿਬਾਨ ਇੱਥੇ ਮੌਜੂਦ ਨੇ। ਤਾਂ ਜਿਵੇਂ ਅਸੀਂ ਅੱਜ ਅ, ਪਿੰਡਾਂ ਦੇ ਵਿੱਚ, ਵਾਰਡਾਂ ਵਿੱਚ ਜਾਂ ਜਿੰਨੇ ਵੀ ਅਸੀਂ ਹਲਕਿਆਂ ਵਿੱਚ ਲਗਾਤਾਰ ਮੀਟਿੰਗ ਕਰ ਰਹੇ ਹਾਂ, ਤਾਂ ਜਿੰਨਾ ਵੀ ਇਹ ਜਨਤਾ ਵੱਲੋਂ ਬਹੁਤ ਪਿਆਰ ਤੇ ਬਹੁਤ ਵਧੀਆ ਜਿਹੜਾ ਹੁੰਗਾਰਾ ਦਿੱਤਾ ਜਾ ਰਿਹਾ।